ਲੱਖਾ ਸਿੰਘ ਸਦਾਣਾ ਗਰਮ ਹੋਇਆ ਦਿਖਾਈ ਦਿੱਤਾ ਉਸਨੇ ਕਿਹਾ ਕਿ ਪੰਜਾਬ ਸਰਕਾਰ ਸਾਡੇ ਅਕਾਊਂਟ ਬੰਦ ਕਰ ਰਹੀ ਹੈ ਤੇ ਮੇਰੇ ਜਿੰਨੇ ਵੀ ਅਕਾਊਂਟ ਸੀ ਸੋਸ਼ਲ ਮੀਡੀਆ ਦੇ ਉੱਤੇ ਉਹ ਬੰਦ ਕਰ ਦਿੱਤੇ ਨੇ ਕਿਉਂਕਿ ਮੈਂ ਸਰਕਾਰ ਦੇ ਖਿਲਾਫ ਆਵਾਜ਼ ਬਲੰਦ ਕਰਦਾ ਹਾਂ ਕਿਉਂਕਿ ਜਿਹੜੇ ਵੀ ਸਰਕਾਰ ਦੇ ਗਲਤ ਕੰਮ ਨੇ ਉਹਨਾਂ ਨੂੰ ਲੋਕਾਂ ਸਾਹਮਣੇ ਉਜਾਗਰ ਕਰਦਾ ਹਾਂ ਤੇ ਜਿਹੜਾ ਵੀ ਕੋਈ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਕੋਈ ਪੋਸਟ ਪਾਉਨੇ ਆ ਜਾਂ ਸਰਕਾਰ ਦੇ ਜਿਹੜੇ ਕੰਮ ਨੇ ਉਹ ਲੋਕਾਂ ਚ ਲੈ ਕੇ ਆਉਨੇ ਆ ਤਾਂ ਸਰਕਾਰ ਨੂੰ ਦੁੱਖ ਹੁੰਦਾ ਤੇ ਸਰਕਾਰ ਸਾਡੇ ਖਿਲਾਫ ਕਾਰਵਾਈਆਂ ਕਰਦੀ ਹੈ ਮੇਰੇ ਸਾਰੇ ਪੇਜ ਜਿਨ੍ਹਾਂ ਤੋਂ ਮੈਂ ਲੋਕਾਂ ਨੂੰ ਜਾਣਕਾਰੀ ਦਿੰਦਾ ਸੀ ਉਹ ਸਾਰੇ ਬੰਦ ਕਰ ਦਿੱਤੇ ਗਏ ਨੇ ਤੇ ਹੁਣ ਮੈਂ ਇਹ ਨਵਾਂ ਪੇਜ ਬਣਾਇਆ ਹੈ ਉਸ ਨੂੰ ਫੋਲੋ ਕਰ ਲਓ ਸਰਕਾਰ ਹਮੇਸ਼ਾ ਸਾਨੂੰ ਦੱਬਣ ਤੇ ਲੱਗੀ ਰਹਿੰਦੀ ਆ ਤੇ ਅਸੀਂ ਐਵੇਂ ਦੱਬਣ ਵਾਲੇ ਨਹੀਂ ਆ ਕੀ ਕਹਿਣਾ ਲੱਖਾ ਸੁਧਾਣਾ ਦਾ ਆਪ ਤੁਹਾਨੂੰ ਦਿਖਾਉਨੇ ਆ ਇਹ ਕੱਲੀ ਦਿੱਲੀ ਸਰਕਾਰ ਦੀ ਕਰਤੂਤਰੀ ਨਾਲ ਭਵੰਤ ਮਾਨਵੀਰ ਲੜਿਆ ਹੋਇਆ ਜੋ ਭਵੰਤਮਾਨ ਦੇ ਨਾਲ ਜਿਹੜੇ ਸੈਨੇ ਵਰਗੇ ਰੱਖੇ ਹੋਏ ਨੇ ਦੇਖੋ ਕਿਸ ਤਰੀਕੇ ਦੇ ਨਾਲ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਹੋ ਰਹੀ ਆ ਕਿਉਂਕਿ ਸੋਸ਼ਲ ਮੀਡੀਆ ਇੱਕ ਜਰੀਆ ਹੈ ਜਿਹੜਾ ਆਪਾਂ ਆਵਾਜ਼ ਇੱਕ ਦੂਜੇ ਤੋਂ ਪਹੁੰਚਾ ਸਕਦੇ ਆ ਸੋ ਇਹ ਆਵਾਜ਼ ਦੱਬਣ ਦੇ ਲਈ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬਿਲਕੁਲ ਮੇਰੇ ਸਾਰੇ ਖਾਤੇ ਭਰਾਵੋ ਬੰਦ ਕਰਤੇ ਆ ਸੋ ਤੁਹਾਨੂੰ ਬਈ ਅਪੀਲ ਆ ਆ ਮੇਰਾ ਖਾਤਾ ਨਵਾਂ ਬੱਤਵਾ ਸੱਜਣਾ ਨੂੰ ਭਰਾਵਾਂ ਨੂੰ ਭੈਣਾਂ ਨੂੰ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਬੇਨਤੀ ਆ ਕਿ ਇਸ ਮੇਰੇ ਖਾਤੇ ਨਾਲ ਵੱਧ ਤੋਂ ਵੱਧ ਬਈ ਬੰਦੇ ਜੁੜਜੋ ਬਾਕੀ ਮੇਰੇ ਸਾਰੇ ਖਾਤੇ ਜਿਹੜੇ ਹੋ ਬੰਦ ਆ ਹੁਣ ਇਹ ਖਾਤੇ ਦੇ ਉੱਤੇ ਆਪਾਂ ਜਿਹੜੀ ਵੀ ਗੱਲਬਾਤ ਆ ਉਹ ਸਾਂਝੀ ਕਰਿਆ ਕਰਾਂਗੇ ਚਾਹੇ ਉਹ ਖਨੌਰੀ ਮੋਰਚੇ ਦੀ ਚਾਹੇ ਸ਼ੰਭੂ ਮੋਰਚੇ ਦੀ ਗੱਲ ਹੋਵੇ ਚਾਹੇ ਅੰਬਰਸਰ ਲੱਗੇ ਬੰਦੀ ਸਿੰਘਾਂ ਦੇ ਰਿਹਾਈ ਦੀ ਮੋਰਚੇ ਦੀ ਗੱਲ ਹੋਵੇ ਜਿਹੜੇ ਭਖੜ ਤਾਲ ਉਹਨੇ ਪਰਿਵਾਰ ਬੈਠੇ ਨੇ ਉਸ ਤੋਂ ਬਾਅਦ ਭਰਾਵੋ ਲਗਾਤਾਰ ਸਰਕਾਰ ਇਕੱਲਾ ਮੈਂ ਨਹੀਂ ਜਿੰਨੇ ਮੇਰੇ ਨਾਲ ਹੋਰ ਵੀ ਸਾਥੀ ਨੇ ਰਾਜ ਸਿੰਘ ਵਰਗੇ ਜਾਂ ਹੋਰ ਮੇਰੇ ਕਈ ਸਾਥੀ ਨੇ ਉਹਨਾਂ ਦੇ ਵੀ ਭਰਾਵੋ ਪੇਜ ਜਿਹੜੇ ਖਾਤੇ ਜਿਹੜੇ ਉਹ ਸਾਰੇ ਪਹਿਲਾਂ ਤਾਂ ਮਾੜਾ ਮੋਟਾ ਐ ਲਿਖਿਆ ਹੁੰਦਾ ਹੁੰਦਾ ਸੀਗਾ ਵੀ ਭਾਈ ਇਹ ਪੇਜ ਇੱਥੇ ਚੱਲਦਾ ਨਹੀਂ ਬੰਦ ਹੋ ਗਿਆ ਹੁਣ ਤਾਂ ਅਾਈ ਦਿੱਤੇ ਖਤਮ ਹੀ ਕਰਤਾ ਥਿਉਂਦੇ ਹੀ ਨਹੀਂ ਤੁਸੀਂ ਲਖਾ ਸਿੰਘ ਸੁਧਾਣਾ ਪਰ ਕੇ ਕੋਈ ਕੋਈ ਪੇਜ ਕੋਈ ਆਈਡੀ ਖੋਲ ਲਿਓ ਤਾਂ ਉੱਥੇ ਤੁਹਾਨੂੰ ਕੋਈ ਲੱਖਾ ਸੁਣਨਾ ਨਾ ਆਉਂਦੀ ਕੋਈ ਪੇਜ ਕੋਈ ਆਈਡੀ ਨਹੀਂ ਮਿਲਣੀ ਸੋ ਮੇਰਾ ਵੀਰੇ ਬੇਨਤੀ ਹੈ ਕਿ ਇਹ ਸਰਕਾਰ ਲਗਾਤਾਰ ਆਵਾਜ਼ ਦਬਾਣਾ ਚਾਹੁੰਦੀ ਹੈ ਪਰ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਆਵਾਜ਼ ਨਹੀਂ ਦੱਬੀ ਜਾਣੀ ਜਿੰਨਾ ਚਿਰ ਘੰਡੀ ਚ ਸਾਹ ਚੱਲਦੇ ਆ ਜਿੰਨਾ ਚਿਰ ਜਿੰਨਾ ਚਿਰ ਨਾੜਾਂ ਚ ਖੂਨ ਵਗਦਾ ਉਹਨਾਂ ਚ ਦੇ ਪੰਜਾਬ ਦੇ ਲਈ ਆਵਾਜ਼ ਇਸ ਤਰ੍ਹਾਂ ਹੀ ਬੁਲੰਦ ਰਹਿਣੀ ਹੈ ਖਾਤੇ ਖੂਤੇ ਬੰਦ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਤੁਸੀਂ ਲੋਕਾਂ ਦੇ ਦਿਲਾਂ ਦੇ ਵਿੱਚੋਂ ਨਹੀਂ ਸਾਨੂੰ ਕੱਢ ਸਕਦੇ ਅਸੀਂ ਭਰਾਵੋ ਆਪਣੇ ਕਰਦਾਰਾਂ ਨੂੰ ਜਿਉਂਦੇ ਰੱਖਿਆ ਅਸੀਂ ਬਕਾਊ ਨਹੀਂ ਹੈਗੇ ਵੀ ਇੰਨਾ ਆ ਸਿਆਸੀ ਧਰਾ ਮੰਗ ਉਹਦੇ ਪਿੱਛੇ ਤੁਰ ਗਏ ਉਹਦੇ ਪਿੱਛੇ ਤੁਰ ਗਏ ਆ ਲਗਾਤਾਰ ਜਿਹੜਾ ਸਾਡੇ ਖਿਲਾਫ ਇੱਕ ਮਾਹੌਲ ਸਿਰਜਿਆ ਗਿਆ ਪਹਿਲਾਂ ਇੱਕ ਵਰਤਾਂਤ ਘੜਿਆ ਜਾ ਰਿਹਾ ਹੈ ਬਾਦਲਾਂ ਦੀ ਪੂਛ ਨੂੰ ਅੱਗ ਲੱਗੀ ਪਈ ਹੈ ਬੋਕਰ ਵਾਲਾਂ ਦੀ ਪੂਛ ਨੂੰ ਅੱਗ ਲੱਗੀ ਪਈ ਹੈ ਵਿੱਚੇ ਬੀਜੇਪੀ ਵਾਲੇ ਆ ਵਿੱਚੇ ਕਾਂਗਰਸ ਵਾਲੇ ਆ ਸਾਰਿਆਂ ਨੂੰ ਇਹ ਤਰਲੋ ਮੱਛੀ ਹੋਏ ਪਿਆ ਵੀ ਲੱਖੇ ਸਿਧਾਨੇ ਦੇ ਖਿਲਾਫ ਕਿਸੇ ਵੀ ਤਰੀਕੇ ਨਾਲ ਇੱਕ ਵਰਤਾਂਤ ਇੱਕ ਮਾਹੌਲ ਸਿਰਜਾ ਜਾਵੇ ਸਾਰੇ ਹੁਣ ਇਕੱਠੇ ਆ ਸਾਰੇ ਇਹਨਾਂ ਦੇ ਖਰੀਦੇ ਹੋਏ ਬੰਦੇ ਇਕੱਠੇ ਆ ਇਹਨਾਂ ਦੇ ਆਈਟੀ ਸਰ ਛੱਡੇ ਹੋਏ ਨੇ ਹਰ ਤਰੀਕੇ ਨਾਲ ਵੀ ਕਿਸੇ ਤਰੀਕੇ ਨਾਲ ਲੱਖੇ ਨੂੰ ਹਰ ਪੱਖ ਤੋਂ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਆ ਪਰ ਭਰਾਵੋ ਮੈਂ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਇਹੀ ਗੱਲ ਕਹਿੰਦਾ ਆ ਰਿਹਾ ਕਿ ਲੱਖਾ ਜਾਉਂਦਾ ਪੰਜਾਬ ਲਈ ਆ ਲੱਖੇ ਦਾ ਦਿਲ ਧੜਕਦਾ ਪੰਜਾਬ ਲਈ ਆ ਲੱਖੇ ਦਾ ਸਾਹ ਹਰ ਇੱਕ ਜਿਹੜਾ ਵਗਦਾ ਚੱਲਦਾ ਸਾਹ ਉਹ ਪੰਜਾਬ ਲਈ ਆ ਸੋ ਮੇਰਾ ਵੀ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਆ ਜਿਹੜਾ ਮੇਰਾ ਨਵਾਂ ਪੇਜ ਐ ਇਹ ਨਵਾਂ ਪੇਜ ਮੈਂ ਬਣਾਇਆ ਇਹ ਨਹੀਂ ਪਤਾ ਇਹ ਵੀ ਪੇਜ ਕੱਲ ਨੂੰ ਜਾਂ ਪਰਸੋਂ ਬੰਦ ਕਰ ਦੇਣਾ ਸੋ ਜਿਹੜੀਆਂ ਚਾਲਾਂ ਦੇ ਸਰਕਾਰ ਆਈ ਹੋਈ ਐ ਸੋ ਬਾਕੀ ਸਾਡੇ ਬਹੁਤ ਸਾਰੇ ਕਿਸਾਨ ਆਗੂਆਂ ਦੇ ਵੀ ਖਾਤੇ ਬੰਦ ਕਰ ਦਿੱਤੇ ਗਏ ਆ ਉਹਨਾਂ ਦੀ ਆਵਾਜ਼ ਵੀ ਜਿਹੜੀ ਦੱਬੀ ਜਾ ਰਹੀ ਆ ਤੁਹਾਨੂੰ ਪਤਾ ਹੀ ਐ ਮੀਡੀਆ ਬਹੁਤਾ ਜਿਹੜਾ ਉਹ ਬਕਾਊ ਹੋ ਚੁੱਕਿਆ ਉਧਰ ਵੀ ਆਵਾਜ਼ ਨਹੀਂ ਜਾ ਰਹੀ ਸੋ ਇਸ ਕਰਕੇ ਬੇਨਤੀ ਆ ਬਾਈ ਆਮਰਾ ਲੱਖਾ ਸੰਸਧਾਨਾ ਨਾਉਂ ਦਾ ਨਵਾਂ ਮੈ ਪੇਜ ਬਣਾਇਆ ਸੋ ਜਿੰਨੇ ਭਰਾ ਵੱਧ ਤੋਂ ਵੱਧ ਬਾਈ ਇਹਨੂੰ ਅੱਗੇ ਸਾਂਝਾ ਵੀ ਕਰ ਦਿਓ ਤੇ ਜੁੜ ਜਿਓ ਕਿਉਂਕਿ ਆਪਾਂ ਸਮੇਂ-ਸਮੇਂ ਤੇ ਤੁਹਾਨੂੰ ਜਿਹੜੀ ਜਾਣਕਾਰੀ ਹੈ ਕੋਈ ਤੁਹਾਡਾ ਸਾਂਝੀ ਕਰਦੇ ਰਿਹਾ ਕਰਾਂਗੇ ਜਾਂ ਸਮੇਂ-ਸਮੇਂ ਤੇ ਜਿਹੜੀ ਵੀ ਕੋਈ ਮੋਰਚਾ ਪਰਤੀ ਕੋਈ ਅਗਲੀ ਰਣਨੀਤੀ ਹੈ ਉਹ ਵੀ ਸਾਂਝੀ ਕਰਦੇ ਰਿਹਾ ਕਰਾਂਗੇ ਸੋ ਇਹ ਪੇਜ ਦੇ ਨਾਲ ਬਾਈ ਵੱਧ ਤੋਂ ਵੱਧ ਮੇਰਾ ਵੀਰ ਜੁੜ ਕੇ ਰਹੋ ਤਾਂ ਕਿ ਮੈਂ ਤੁਹਾਡੇ ਤੱਕ ਆਪਣੀ ਗੱਲਬਾਤ ਜਿਹੜੀ ਉਹ ਪਹੁੰਚਾ ਸਕਾਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਸਤਿ ਸ੍ਰੀ ਅਕਾਲ ਪੰਜਾਬੀਓ ਤੁਸੀਂ ਤੁਸੀਂ ਜਦੋਂ ਵੀ ਹੁਣ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਖੋਜੋਗੇ ਸਰਚ ਮਾਰੋਗੇ ਤਾਂ ਤੁਹਾਨੂੰ ਲੱਖਾ ਸਿੰਘ ਸੁਧਾਨਾ ਨਾਮ ਦੀ ਨਾ ਕੋਈ ਆਈਡੀ ਨਾ ਕੋਈ ਪੇਜ ਕੋਈ ਵੀ ਖਾਤਾ ਤੁਹਾਨੂੰ ਲੱਖਾ ਸਿੰਘ ਸੁਧਾਨਾ ਨਾਮ ਦਾ ਨਹੀਂ ਮਿਲਣਾ ਸੋ ਭਰਾਵੋ ਸਰਕਾਰ ਨੇ ਦਿੱਲੀ ਦੀ ਸਰਕਾਰ ਦੇ ਨਾਲ ਪੰਜਾਬ ਸਰਕਾਰ ਨੇ ਮਿਲ ਕੇ ਜਿੰਨੇ ਮੇਰੇ ਖਾਤੇ ਸੀਗੇ ਸੋਸ਼ਲ ਮੀਡੀਆ ਦੇ ਉੱਤੇ ਸਾਰੇ ਖਾਤੇ ਭਰਾਵੋ ਬੰਦ ਕਰ ਦਿੱਤੇ ਆ ਸੋ ਮੈਂ ਅਪੀਲ ਕਰਦਾ ਮੇਰੇ ਪੰਜਾਬੀ ਭਰਾਵਾਂ ਨੂੰ ਕਿ ਮੈਂ ਆ ਨਵਾਂ ਖਾਤਾ ਬਣਾਇਆ ਜਿਹੜੇ ਖਾਤੇ ਤੋਂ ਮੈਂ ਹੁਣ ਬੋਲ ਰਿਹਾ ਭਰਾਵੋ ਇਹ ਮੇਰਾ ਨਵਾਂ ਖਾਤਾ ਬਾਕੀ ਮੇਰੇ ਸਾਰੇ ਖਾਤੇ ਬੰਦ ਹੋ ਚੁੱਕਿਆ ਰਾਤ ਦੇ ਮੇਰਾ ਜਿਹੜਾ ਇੰਸਟਾਗ੍ਰam ਦੇ ਉੱਤੇ ਖਾਤਾ ਸੀ ਉਹ 4-5 ਦਿਨ 6 ਦਿਨ ਪਹਿਲਾਂ ਬੰਦ ਕਰਤਾ ਜਿਹੜਾ ਮੇਰਾ ਫੇਸਬੁੱਕ ਦੇ ਉੱਤੇ ਖਾਤੇ ਸੀਗੇ ਜਾਂ ਕੋਈ ਮੇਰੇ ਨਾਮ ਦੇ ਉੱਤੇ ਬਣਾਏ ਹੋਏ ਵੀ ਖਾਤੇ ਸੀਗੇ ਜਿਹੜੇ ਕੋਈ ਹੋਰ ਲੋਕਾਂ ਨੇ ਬਣਾਏ ਹੋਏ ਸੀਗੇ ਜਿਵੇਂ ਕੋਈ ਕਲੱਬ ਕੁਲੱਬ ਕੋਈ ਫੈਨ ਕਲੱਬ ਕੋਈ ਟੀਮ ਲਖਾ ਸਦਾਨਾ ਉਹ ਸਾਰੇ ਖਾਤੇ ਭਰਾਵੋ ਡਿਲੀਟ ਹੋ ਚੁੱਕੇ ਆ ਸੋ ਇਹ ਇਕੱਲੀ ਦਿੱਲੀ ਸਰਕਾਰ ਦੀ ਕਰਤੂਤਰੀ ਨਾਲ ਭਵੰਤ ਮਾਨਵੀਰ ਲੜਿਆ ਹੋਇਆ ਜੋ ਭਵੰਤਮਾਨ ਦੇ ਨਾਲ ਜਿਹੜੇ ਸੈਨੇ ਵਰਗੇ ਰੱਖੇ ਹੋਏ ਨੇ ਦੇਖੋ ਕਿਸ ਤਰੀਕੇ ਦੇ ਨਾਲ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਹੋ ਰਹੀ ਆ ਕਿਉਂਕਿ ਸੋਸ਼ਲ ਮੀਡੀਆ ਇੱਕ ਜਰੀਆ ਹੈ ਜਿਹੜਾ ਆਪਾਂ ਆਵਾਜ਼ ਇੱਕ ਦੂਜੇ ਤੋਂ ਪਹੁੰਚਾ ਸਕਦੇ ਆ